ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Living India News, ਮੈਂ ਤੁਹਾਡੇ ਨਾਲ ਪ੍ਰਭਜੋਤ ਕੌਰ। ਗਰਮੀਆਂ 'ਚ ਜ਼ਿਆਦਾਤਰ ਘਰਾਂ ਦੇ ਵਿੱਚ AC ਦੀ ਵਰਤੋਂ ਕੀਤੀ ਜਾਂਦੀ ਹੈ, ਪਰ ਅਜਿਹੇ ਵਿਚਾਲੇ AC ਦੇ ਵਿੱਚ ਬਲਾਸਟ ਹੋਣ ਦੀਆਂ ਖਬਰਾਂ ਵੀ ਸਾਹਮਣੇ ਆਉਂਦੀਆਂ ਨੇ। ਗਰਮੀਆਂ ਨੂੰ ਬਰਦਾਸ਼ਤ ਕਰਨ ਦੇ ਲਈ ਹਰ ਕਿਸੇ ਨੂੰ AC ਜਾਂ ਕੂਲਰ ਦੀ ਲੋੜ ਹੁੰਦੀ ਹੈ, ਪਰ ਥੋੜ੍ਹੀ ਜਿਹੀ ਲਾਪਰਵਾਹੀ ਕਿਸੇ ਵੇਲੇ ਵੱਡੀ ਘਟਨਾ ਦਾ ਕਾਰਨ ਬਣ ਜਾਂਦੀ ਹੈ। ਆਓ ਜਾਣਦੇ ਹਾਂ ਤੁਹਾਨੂੰ AC ਦੀ ਵਰਤੋਂ ਕਿਵੇਂ ਕਰਨੀ ਚਾਹੀਦੀ ਹੈ ਤਾਂ ਜੋ ਤੁਹਾਨੂੰ ਅਜਿਹੀਆਂ ਘਟਨਾਵਾਂ ਦਾ ਸਾਹਮਣਾ ਨਾ ਕਰਨਾ ਪਵੇ। AC ਦਾ ਕੰਮ ਘਰ ਨੂੰ ਠੰਡਾ ਰੱਖਣਾ ਹੈ, ਪਰ ਹੀਟ ਵੇਵ ਕਾਰਨ ਇਹ ਬਾਹਰੋਂ ਵੀ ਗਰਮ ਹੋ ਜਾਂਦੀ ਹੈ, ਜਿਸ ਨਾਲ ਅੱਗ ਲੱਗਣ ਦਾ ਖਤਰਾ ਵੱਧ ਸਕਦਾ ਹੈ। ਇਸ ਲਈ ਆਪਣੇ AC ਤੇ ਧੁੱਪ ਨਾ ਪੈਣ ਦਿਓ। ਜੇਕਰ ਤੁਸੀਂ AC compressor ਨੂੰ ਗਰਮੀ ਵਿੱਚ ਰੱਖਦੇ ਹੋ ਤਾਂ ਇਹ ਕਿਸੇ ਵੀ ਸਮੇਂ ਖਤਰਨਾਕ ਹੋ ਸਕਦਾ ਹੈ। ਜੇਕਰ ਕੋਈ ਵੀ ਮਸ਼ੀਨ ਬਿਨਾਂ ਕਿਸੇ ਆਰਾਮ ਦੇ ਦਿਨ ਰਾਤ ਚੱਲਦੀ ਹੈ ਤਾਂ ਯਕੀਨੀ ਤੌਰ ਤੇ ਕੁਝ ਖਰਾਬ ਹੋਣ ਦੀ ਸੰਭਾਵਨਾ ਹੈ। ਧਿਆਨ ਵਿੱਚ ਰੱਖੋ ਕਿ ਤੁਹਾਡੇ AC ਦੀ ਕਿੰਨੀ ਵਰਤੋਂ ਕੀਤੀ ਜਾ ਰਹੀ ਹੈ। ਜ਼ਿਆਦਾਤਰ ਲੋਕ AC ਨੂੰ ਰਾਤ ਭਰ ਚੱਲਦਾ ਛੱਡਦੇ ਨੇ, ਜੋ ਖਤਰਨਾਕ ਹੈ। ਤੁਸੀਂ ਇੱਕ ਟਾਈਮਰ ਸੈੱਟ ਕਰ ਸਕਦੇ ਹੋ ਤਾਂ ਜੋ ਜਦੋਂ ਤੁਸੀਂ ਸੋ ਜਾਂਦੇ ਹੋ ਤਾਂ ਇਹ ਆਪਣੇ ਆਪ ਬੰਦ ਹੋ ਜਾਵੇ। ਇਸ ਦੇ ਨਾਲ ਤੁਹਾਡਾ AC ਨੂੰ ਆਰਾਮ ਮਿਲੇਗਾ ਤੇ ਜਲਦੀ ਖਰਾਬ ਨਹੀਂ ਹੋਵੇਗਾ। AC service ਵੱਲ ਵੀ ਧਿਆਨ ਦਿਓ। ਜੇਕਰ ਤੁਹਾਡਾ AC ਠੰਡਾ ਨਹੀਂ ਹੋ ਰਿਹਾ ਤਾਂ ਕੋਈ ਸਮੱਸਿਆ ਹੈ ਤਾਂ ਤੁਰੰਤ ਇਸ ਦੀ ਮੁਰੰਮਤ ਕਰਵਾਓ। ਕਈ ਵਾਰ ਜਦੋਂ AC ਠੰਡਾ ਨਹੀਂ ਹੁੰਦਾ ਤਾਂ ਅਸੀਂ ਇਸ ਨੂੰ ਲਗਾਤਾਰ ਚਲਾਉਂਦੇ ਰਹਿੰਦੇ ਹਾਂ। ਅਜਿਹੀ ਸਥਿਤੀ ਦੇ ਵਿੱਚ ਮਸ਼ੀਨ ਤੇ ਜ਼ੋਰ ਪੈਂਦਾ ਹੈ ਅਤੇ ਇਸ ਦੇ ਬਲਾਸਟ ਹੋਣ ਦੀ ਸੰਭਾਵਨਾ ਵੀ ਵੱਧ ਜਾਂਦੀ ਹੈ। ਇਸ ਤੋਂ ਇਲਾਵਾ ਜੇਕਰ ਤੁਸੀਂ ਆਪਣੇ AC ਤੋਂ ਗੈਸ ਲੀਕ ਹੋਣ ਦੀ ਸਮੱਸਿਆ ਦਾ ਸਾਹਮਣਾ ਕਰ ਰਹੇ ਹੋ ਤਾਂ ਤੁਰੰਤ ਇਸ ਦੇ ਵੱਲ ਧਿਆਨ ਦਿਓ। ਤੁਸੀਂ AC remote ਦੇ ਵਿੱਚ ਟਰਬੋ ਮੋਡ ਜ਼ਰੂਰ ਦੇਖਿਆ ਹੋਵੇਗਾ। ਜ਼ਿਆਦਾਤਰ ਲੋਕ ਇਸ ਦੀ ਵਰਤੋਂ ਚੰਗੀ ਕੂਲਿੰਗ ਲਈ ਕਰਦੇ ਨੇ, ਪਰ ਇਹ ਵੀ ਖਤਰਨਾਕ ਤੋਂ ਘੱਟ ਨਹੀਂ ਹੈ, ਜਿਸ ਕਾਰਨ ਮਸ਼ੀਨ ਨੂੰ ਜ਼ਿਆਦਾ ਦਬਾਅ ਚੱਲਣਾ ਪੈਂਦਾ ਹੈ। ਇਸ ਲਈ ਇਸ ਮੋਡ ਨੂੰ ਲੰਮੇ ਸਮੇਂ ਤੱਕ ਚਲਾਉਣਾ ਤੁਹਾਡੇ ਲਈ ਖਤਰਨਾਕ ਸਾਬਿਤ ਹੋ ਸਕਦਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Living India News, ਮੈਂ ਤੁਹਾਡੇ ਨਾਲ ਪ੍ਰਭਜੋਤ ਕੌਰ। ਗਰਮੀਆਂ 'ਚ ਜ਼ਿਆਦਾਤਰ ਘਰਾਂ ਦੇ ਵਿੱਚ AC ਦੀ ਵਰਤੋਂ ਕੀਤੀ ਜਾਂਦੀ ਹੈ, ਪਰ ਅਜਿਹੇ ਵਿਚਾਲੇ AC ਦੇ ਵਿੱਚ ਬਲਾਸਟ ਹੋਣ ਦੀਆਂ ਖਬਰਾਂ ਵੀ ਸਾਹਮਣੇ ਆਉਂਦੀਆਂ ਨੇ। ਗਰਮੀਆਂ ਨੂੰ ਬਰਦਾਸ਼ਤ ਕਰਨ ਦੇ ਲਈ ਹਰ ਕਿਸੇ ਨੂੰ AC ਜਾਂ ਕੂਲਰ ਦੀ ਲੋੜ ਹੁੰਦੀ ਹੈ, ਪਰ ਥੋੜ੍ਹੀ ਜਿਹੀ ਲਾਪਰਵਾਹੀ ਕਿਸੇ ਵੇਲੇ ਵੱਡੀ ਘਟਨਾ ਦਾ ਕਾਰਨ ਬਣ ਜਾਂਦੀ ਹੈ। ਆਓ ਜਾਣਦੇ ਹਾਂ ਤੁਹਾਨੂੰ AC ਦੀ ਵਰਤੋਂ ਕਿਵੇਂ ਕਰਨੀ ਚਾਹੀਦੀ ਹੈ ਤਾਂ ਜੋ ਤੁਹਾਨੂੰ ਅਜਿਹੀਆਂ ਘਟਨਾਵਾਂ ਦਾ ਸਾਹਮਣਾ ਨਾ ਕਰਨਾ ਪਵੇ। AC ਦਾ ਕੰਮ ਘਰ ਨੂੰ ਠੰਡਾ ਰੱਖਣਾ ਹੈ, ਪਰ ਹੀਟ ਵੇਵ ਕਾਰਨ ਇਹ ਬਾਹਰੋਂ ਵੀ ਗਰਮ ਹੋ ਜਾਂਦੀ ਹੈ, ਜਿਸ ਨਾਲ ਅੱਗ ਲੱਗਣ ਦਾ ਖਤਰਾ ਵੱਧ ਸਕਦਾ ਹੈ। ਇਸ ਲਈ ਆਪਣੇ AC ਤੇ ਧੁੱਪ ਨਾ ਪੈਣ ਦਿਓ। ਜੇਕਰ ਤੁਸੀਂ AC compressor ਨੂੰ ਗਰਮੀ ਵਿੱਚ ਰੱਖਦੇ ਹੋ ਤਾਂ ਇਹ ਕਿਸੇ ਵੀ ਸਮੇਂ ਖਤਰਨਾਕ ਹੋ ਸਕਦਾ ਹੈ। ਜੇਕਰ ਕੋਈ ਵੀ ਮਸ਼ੀਨ ਬਿਨਾਂ ਕਿਸੇ ਆਰਾਮ ਦੇ ਦਿਨ ਰਾਤ ਚੱਲਦੀ ਹੈ ਤਾਂ ਯਕੀਨੀ ਤੌਰ ਤੇ ਕੁਝ ਖਰਾਬ ਹੋਣ ਦੀ ਸੰਭਾਵਨਾ ਹੈ। ਧਿਆਨ ਵਿੱਚ ਰੱਖੋ ਕਿ ਤੁਹਾਡੇ AC ਦੀ ਕਿੰਨੀ ਵਰਤੋਂ ਕੀਤੀ ਜਾ ਰਹੀ ਹੈ।
ਜ਼ਿਆਦਾਤਰ ਲੋਕ AC ਨੂੰ ਰਾਤ ਭਰ ਚੱਲਦਾ ਛੱਡਦੇ ਨੇ, ਜੋ ਖਤਰਨਾਕ ਹੈ। ਤੁਸੀਂ ਇੱਕ ਟਾਈਮਰ ਸੈੱਟ ਕਰ ਸਕਦੇ ਹੋ ਤਾਂ ਜੋ ਜਦੋਂ ਤੁਸੀਂ ਸੋ ਜਾਂਦੇ ਹੋ ਤਾਂ ਇਹ ਆਪਣੇ ਆਪ ਬੰਦ ਹੋ ਜਾਵੇ। ਇਸ ਦੇ ਨਾਲ ਤੁਹਾਡਾ AC ਨੂੰ ਆਰਾਮ ਮਿਲੇਗਾ ਤੇ ਜਲਦੀ ਖਰਾਬ ਨਹੀਂ ਹੋਵੇਗਾ। AC service ਵੱਲ ਵੀ ਧਿਆਨ ਦਿਓ। ਜੇਕਰ ਤੁਹਾਡਾ AC ਠੰਡਾ ਨਹੀਂ ਹੋ ਰਿਹਾ ਤਾਂ ਕੋਈ ਸਮੱਸਿਆ ਹੈ ਤਾਂ ਤੁਰੰਤ ਇਸ ਦੀ ਮੁਰੰਮਤ ਕਰਵਾਓ। ਕਈ ਵਾਰ ਜਦੋਂ AC ਠੰਡਾ ਨਹੀਂ ਹੁੰਦਾ ਤਾਂ ਅਸੀਂ ਇਸ ਨੂੰ ਲਗਾਤਾਰ ਚਲਾਉਂਦੇ ਰਹਿੰਦੇ ਹਾਂ। ਅਜਿਹੀ ਸਥਿਤੀ ਦੇ ਵਿੱਚ ਮਸ਼ੀਨ ਤੇ ਜ਼ੋਰ ਪੈਂਦਾ ਹੈ ਅਤੇ ਇਸ ਦੇ ਬਲਾਸਟ ਹੋਣ ਦੀ ਸੰਭਾਵਨਾ ਵੀ ਵੱਧ ਜਾਂਦੀ ਹੈ। ਇਸ ਤੋਂ ਇਲਾਵਾ ਜੇਕਰ ਤੁਸੀਂ ਆਪਣੇ AC ਤੋਂ ਗੈਸ ਲੀਕ ਹੋਣ ਦੀ ਸਮੱਸਿਆ ਦਾ ਸਾਹਮਣਾ ਕਰ ਰਹੇ ਹੋ ਤਾਂ ਤੁਰੰਤ ਇਸ ਦੇ ਵੱਲ ਧਿਆਨ ਦਿਓ। ਤੁਸੀਂ AC remote ਦੇ ਵਿੱਚ ਟਰਬੋ ਮੋਡ ਜ਼ਰੂਰ ਦੇਖਿਆ ਹੋਵੇਗਾ। ਜ਼ਿਆਦਾਤਰ ਲੋਕ ਇਸ ਦੀ ਵਰਤੋਂ ਚੰਗੀ ਕੂਲਿੰਗ ਲਈ ਕਰਦੇ ਨੇ, ਪਰ ਇਹ ਵੀ ਖਤਰਨਾਕ ਤੋਂ ਘੱਟ ਨਹੀਂ ਹੈ, ਜਿਸ ਕਾਰਨ ਮਸ਼ੀਨ ਨੂੰ ਜ਼ਿਆਦਾ ਦਬਾਅ ਝੱਲਣਾ ਪੈਂਦਾ ਹੈ। ਇਸ ਲਈ ਇਸ ਮੋਡ ਨੂੰ ਲੰਮੇ ਸਮੇਂ ਤੱਕ ਚਲਾਉਣਾ ਤੁਹਾਡੇ ਲਈ ਖਤਰਨਾਕ ਸਾਬਿਤ ਹੋ ਸਕਦਾ ਹੈ।